ਗਿਆਨੀ ਕੁਲਦੀਪ ਸਿੰਘ ਗੜਗੱਜ ਜਦੋਂ ਭਾਈ ਬੱਬਰ ਦੀ ਧਰਮ ਪਤਨੀ ਜੀ ਨੂੰ ਸਿਰੋਪਾਉ ਦੇਣ ਲੱਗੇ, ਸੰਗਤਾਂ ਨੇ ਉਸੇ ਵਕਤ ਰੋਕ ਦਿੱਤਾ ਕਿ ਤੁਸੀਂ ਕੌਮ ਨੂੰ ਪ੍ਰਵਾਨਿਤ ਜਥੇਦਾਰ ਨਹੀਂ, ਤੁਸੀਂ ਸਰੋਪਾ ਨਹੀਂ ਦੇ ਸਕਦੇ। ਜੈਕਾਰਿਆਂ ਦੀ ਗੂੰਜ ਵਿੱਚ ਇਸ ਗੱਲ ਦੀ ਪ੍ਰੋੜਤਾ ਹੋਈ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਬਿਟਰ ਬਿਟਰ ਐਂ ਦੇਖੇ ਜਿਵੇਂ ਧੁੰਦ 'ਚ ਗਧਾ ਦੇਖਦਾ ਹੁੰਦਾ, ਉਹਨੂੰ ਐਂ ਨਾ ਪਤਾ ਲੱਗੇ ਵੀ ਬੇਇੱਜ਼ਤੀ ਕਿਹਦੀ ਹੋ ਰਹੀ ਹੈ, ਮੇਰੀ ਹੋ ਰਹੀ ਹੈ। ਗਿਆਨੀ ਗੜਗੱਜ ਇੰਨਾ ਬੇਸ਼ਰਮ, ਇੰਨਾ ਢੀਠ ਕਿ ਉਹਨੂੰ ਐ ਨਹੀਂ ਪਤਾ ਵੀ ਕਿੰਨੇ ਡਿਗਰੀ ਸੈਲਸੀਅਸ ਤੇ ਉਹਦੀ ਬੇਇੱਜ਼ਤੀ ਹੁੰਦੀ ਹੈ। ਉਹ ਸ਼ਰਮ ਦੀ ਕੋਈ ਹੱਦ ਹੁੰਦੀ ਹੈ। ਐਡੇ ਬੇਸ਼ਰਮ ਲੋਕ ਇਹ ਕੌਮ ਨੂੰ ਸੇਧ ਦੇਣਗੇ? ਇਹ ਅੰਤਰਿਮ ਕਮੇਟੀ ਵਾਲਿਓ, ਇਹ ਤੁਹਾਡੀ ਪੈਦਾਇਸ਼ ਹੈ। ਮਤਾ ਤਾਂ ਪਾਇਆ ਸੀ, ਫਿਰ ਕਿੱਥੇ ਗਿਆ ਟੇਕ ਸਿੰਘ ਧਨੌਲਾ? ਕਿਉਂ ਨਹੀਂ ਕੌਮ ਕੌਮ ਪ੍ਰਵਾਨ ਕਰਦੀ? ਸਾਡੀ ਕੌਮ ਦੇ ਰਹਿਨੁਮਾ ਹੀ ਆਪਣੇ ਹਥਿਆਰ ਸੁੱਟ ਚੁੱਕੇ ਨੇ। ਕਾਰਨ ਇਸ ਦਾ ਇਹ ਕਿ ਸ਼੍ਰੋਮਣੀ ਅਕਾਲੀ ਦਲ, ਜਿਸ ਦੇ ਪ੍ਰਧਾਨ ਨੇ ਇਹਨਾਂ ਸ਼ਕਤੀਆਂ ਨਾਲ ਮਿਲ ਕੇ ਇੰਨੀ ਸ਼ਕਤੀ ਹਾਸਲ ਕਰ ਲਈ ਕਿ ਸਰਕਾਰਾਂ ਵਿੱਚ ਵੀ ਭਾਈਵਾਲ ਬਣ ਗਏ, ਸ਼੍ਰੋਮਣੀ ਕਮੇਟੀ ਤੇ ਵੀ ਕਬਜ਼ਾ ਕਰ ਲਿਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਵੀ ਇਹ ਦੁਰਵਰਤੋਂ ਕਰਦੇ ਰਹੇ, ਜਿਸ ਕਾਰਨ ਅੱਜ ਅਸੀਂ ਇਸ ਸਥਿਤੀ ਵਿੱਚ ਪੁੱਜੇ ਹਾਂ। ਹੁਣ ਕੁਝ ਸਿੰਘਾਂ ਦੀ ਗੈਰਤ ਜਾਗੀ ਹੈ, ਅਣਖ ਜਾਗੀ ਹੈ, ਉਹਨਾਂ ਦੇ ਜੂਲਿਆਂ ਥੱਲੋਂ ਨਿਕਲ ਚੁੱਕੇ ਨੇ ਤੇ ਹੁਣ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਇਹਨਾਂ ਅਦ੍ਰਿਸ਼ ਤੇ ਦ੍ਰਿਸ਼ ਸ਼ਕਤੀਆਂ ਨਾਲ ਟੱਕਰ ਲੈ ਰਹੇ ਨੇ। ਸ਼ਕਤੀਆਂ ਆਪੋ ਆਪਣਾ ਜ਼ੋਰ ਲਾ ਰਹੀਆਂ ਨੇ, ਸਾਰੀਆਂ ਇੱਕ ਪਾਸੇ, ਪਰ ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਪੰਜ ਮੈਂਬਰੀ ਕਮੇਟੀ ਹੈ ਜੋ ਕਿ ਇਹਨਾਂ ਸਾਰਿਆਂ ਨਾਲ ਟੱਕਰ ਲੈ ਰਹੀ ਹੈ। ਅਜਿਹੇ ਹਾਲਾਤ ਕਿਉਂ ਹੋ ਰਹੇ ਨੇ? ਇੱਕ ਮਾਮੂਲੀ ਜਿਹੀ ਅੰਤਰਿਮ ਕਮੇਟੀ ਹੈ, ਉਹਦੇ ਸਾਰੇ ਪੰਦਰਾਂ ਮੈਂਬਰ ਨੇ, ਚਾਰ ਮੈਂਬਰ ਉਹਨਾਂ ਨਾਲ ਸਹਿਮਤ ਨਹੀਂ, ਗਿਆਰਾਂ ਮੈਂਬਰ ਹੀ ਪੰਥ ਬਣੇ ਹੋਏ ਨੇ। ਉਹ ਗਿਆਰਾਂ ਮੈਂਬਰ ਹੀ ਹੋਰ ਰਘੁਜੀਤ ਸਿੰਘ ਵਿਰਕ ਦੀ ਅਗਵਾਈ 'ਚ ਉਹੀ ਜਥੇਦਾਰ ਸਿਲੈਕਟ ਕਰਦੇ ਨੇ, ਉਹੀ ਜਥੇਦਾਰਾਂ ਨੂੰ ਰਿਜੈਕਟ ਕਰਦੇ ਨੇ, ਉਹੀ ਜਥੇਦਾਰਾਂ ਦੀ ਚੈੱਕਅਪ ਕਰਦੇ ਨੇ, ਉਹੀ ਜਥੇਦਾਰਾਂ ਦੇ ਦੋਸ਼ ਲਾਉਂਦੇ ਨੇ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ Dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ। ਸਮੁੱਚੀ ਸਿੱਖ ਕੌਮ ਜਿਸ ਸੰਕਟਮਈ ਦੌਰ ਚੋਂ ਗੁਜ਼ਰ ਰਹੀ ਹੈ, ਉਸ ਲਈ ਕੌਣ ਜ਼ਿੰਮੇਵਾਰ ਹੈ? ਇੱਕ ਤਾਂ ਉਹ ਸ਼ਕਤੀਆਂ ਨੇ ਜਿਹੜੀਆਂ ਸਦੀਆਂ ਤੋਂ ਸਿੱਖ ਕੌਮ ਦੇ ਪਿੱਛੇ ਹੱਥ ਧੋ ਕੇ ਪਈਆਂ ਹੋਈਆਂ ਨੇ। ਇਹਨਾਂ ਦਾ ਸਭ ਤੋਂ ਪਹਿਲਾ ਟਾਕਰਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤਾ ਸੀ। ਉਸ ਤੋਂ ਬਾਅਦ ਸਾਡੀਆਂ ਦਸ ਪਾਤਸ਼ਾਹੀਆਂ ਵੀ ਇਹਨਾਂ ਦਾ ਮੂੰਹ ਮੋੜਦੀਆਂ ਰਹੀਆਂ, ਪਰ ਇਹ ਐਸੀਆਂ ਢੀਠ ਸ਼ਕਤੀਆਂ ਨੇ ਕਿ ਇਹਨਾਂ ਨੇ ਆਪਣੀ ਹਾਰ ਨਹੀਂ ਮੰਨੀ। ਮੌਜੂਦਾ ਦੌਰ ਵਿੱਚ ਇਹਨਾਂ ਸ਼ਕਤੀਆਂ ਦਾ ਟਾਕਰਾ ਜਿਨ੍ਹਾਂ ਨੇ ਕਰਨਾ ਸੀ, ਉਹ ਸਾਡੀਆਂ ਤਿੰਨ ਸਿਰਮੌਰ ਸੰਸਥਾਵਾਂ ਸਨ: ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡੀ ਸਰਵ ਉੱਚ ਅਦਾਲਤ ਸ੍ਰੀ ਅਕਾਲ ਤਖਤ ਸਾਹਿਬ। ਇਹਨਾਂ ਸਾਡੀਆਂ ਤਿੰਨੇ ਸੰਸਥਾਵਾਂ ਦੇ ਮੁਖੀਆਂ ਨੇ ਇਹਨਾਂ ਸ਼ਕਤੀਆਂ ਨਾਲ ਟੱਕਰ ਲੈਣ ਦੀ ਬਜਾਏ ਇਹਨਾਂ ਨਾਲ ਨੌ ਮਾਸ ਦਾ ਰਿਸ਼ਤਾ ਕਾਇਮ ਕਰ ਲਿਆ ਆਪਣੇ ਨਿੱਜੀ ਮਫਾਦਾਂ ਲਈ। ਇਹਨਾਂ ਦੇ ਇਸ ਨੌ ਮਾਸ ਦੇ ਰਿਸ਼ਤੇ ਵਿੱਚੋਂ ਹੀ ਇਹ ਮੌਜੂਦਾ ਸੰਕਟ ਪੈਦਾ ਹੋਇਆ ਹੈ। ਹੁਣ ਕੌਣ ਕਰੇ ਇਸ ਦਾ ਟਾਕਰਾ? ਸਾਡੀ ਕੌਮ ਦੇ ਰਹਿਨੁਮਾ ਹੀ ਆਪਣੇ ਹਥਿਆਰ ਸੁੱਟ ਚੁੱਕੇ ਨੇ। ਕਾਰਨ ਕਾਰਨ ਇਸ ਦਾ ਇਹ ਕਿ ਸ਼੍ਰੋਮਣੀ ਅਕਾਲੀ ਦਲ, ਜਿਸ ਦੇ ਪ੍ਰਧਾਨ ਨੇ ਇਹਨਾਂ ਸ਼ਕਤੀਆਂ ਨਾਲ ਮਿਲ ਕੇ ਇੰਨੀ ਸ਼ਕਤੀ ਹਾਸਲ ਕਰ ਲਈ ਕਿ ਸਰਕਾਰਾਂ ਵਿੱਚ ਵੀ ਭਾਈਵਾਲ ਬਣ ਗਏ, ਸ਼੍ਰੋਮਣੀ ਕਮੇਟੀ ਤੇ ਵੀ ਕਬਜ਼ਾ ਕਰ ਲਿਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਵੀ ਇਹ ਦੁਰਵਰਤੋਂ ਕਰਦੇ ਰਹੇ, ਜਿਸ ਕਾਰਨ ਅੱਜ ਅਸੀਂ ਇਸ ਸਥਿਤੀ ਵਿੱਚ ਪੁੱਜੇ ਹਾਂ। ਅਕਾਲ ਤਖਤ ਸਾਹਿਬ ਕੋਈ ਬਿਲਡਿੰਗ ਨਹੀਂ ਜਾਂ ਅਕਾਲ ਤਖਤ ਸਾਹਿਬ ਕਿਸੇ ਇੱਕ ਵਿਅਕਤੀ ਜਾਂ ਜਥੇਦਾਰ ਨਾਲ ਜੁੜਿਆ ਹੋਇਆ ਨਹੀਂ। ਸ਼੍ਰੀ ਅਕਾਲ ਤਖਤ ਸਾਹਿਬ ਇੱਕ ਸੰਕਲਪ ਹੈ, ਇੱਕ ਸਿਧਾਂਤ ਹੈ, ਇੱਕ ਮਾਨ ਮਰਿਆਦਾ ਹੈ ਜੋ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਰਜਕ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਬਖਸ਼ੀ ਹੋਈ ਹੈ। ਪਰ ਇਹਨਾਂ ਸ਼ਕਤੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ, ਸੰਕਲਪ ਅਤੇ ਸਿਧਾਂਤਾਂ ਨੂੰ ਵੀ ਖਤਮ ਕਰਕੇ ਰੱਖਤਾ। ਅੱਜ ਅਸੀਂ ਇਸ ਦੌਰ ਵਿੱਚ ਇਸ ਕਰਕੇ ਪਹੁੰਚੇ ਹਾਂ। ਹੁਣ ਕੁਝ ਸਿੰਘਾਂ ਦੀ ਗੈਰਤ ਜਾਗੀ ਹੈ, ਅਣਖ ਜਾਗੀ ਹੈ ਤੇ ਉਹਨਾਂ ਦੇ ਜੂਲਿਆਂ ਥੱਲੋਂ ਨਿਕਲ ਚੁੱਕੇ ਨੇ ਤੇ ਹੁਣ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਇਹਨਾਂ ਅਦ੍ਰਿਸ਼ਟ ਤੇ ਦ੍ਰਿਸ਼ਟ ਸ਼ਕਤੀਆਂ ਨਾਲ ਟੱਕਰ ਲੈ ਰਹੇ ਨੇ। ਪੂਰੀ ਤਰ੍ਹਾਂ ਕੁੰਡੀਆਂ ਦੇ ਸਿੰਘ ਫਸੇ ਹੋਏ ਨੇ।
ਸ਼ਕਤੀਆਂ ਆਪੋ ਆਪਣਾ ਜ਼ੋਰ ਲਾ ਰਹੀਆਂ ਨੇ, ਸਾਰੀਆਂ ਇੱਕ ਪਾਸੇ, ਪਰ ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਪੰਜ ਮੈਂਬਰੀ ਕਮੇਟੀ ਹੈ ਜੋ ਕਿ ਇਹਨਾਂ ਸਾਰਿਆਂ ਨਾਲ ਟੱਕਰ ਲੈ ਰਹੀ ਹੈ। ਉਮੀਦ ਹੈ ਕਿ ਇਹ ਸੰਕਟ ਦਾ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੂਗਾ। ਗੱਲ ਹੁਣ ਕਰਨੀ ਹੈ ਉਹਨਾਂ ਦੀ ਜੋ ਸਾਡੇ ਰਹਿਨੁਮਾ ਨੇ। ਬਹੁਤ ਉਮੀਦਾਂ ਸਨ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਤੇ, ਪਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਸੇਵਾਦਾਰ ਹੁੰਦਿਆਂ ਹੋਇਆਂ, ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਮੁੱਖ ਸੇਵਾਦਾਰ ਹੁੰਦਿਆਂ ਹੋਇਆਂ ਵੀ ਆਪਣੀਆਂ ਸੇਵਾਵਾਂ ਸਹੀ ਢੰਗ ਨਾਲ ਨਹੀਂ ਨਿਭਾ ਸਕੇ, ਜਿਸ ਕਰਕੇ ਉਹਨਾਂ ਨੂੰ ਵੀ ਸੰਗਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਸੰਗਤਾਂ ਦੇ ਰੋਹ ਦਾ ਸਾਹਮਣਾ ਕਰਨਾ ਪੈ ਰਿਹਾ। ਗਿਆਨੀ ਰਘਬੀਰ ਸਿੰਘ ਜਿਹਨੂੰ ਸੱਦਾ ਮਿਲਿਆ ਸੀ ਇਟਲੀ ਦੇ ਪਾਰਮਾ ਸ਼ਹਿਰ ਦੇ ਵਿੱਚ, ਜਿਨ੍ਹਾਂ ਨੇ ਸੱਦਾ ਦਿੱਤਾ ਸੀ ਉਹ ਕੋਈ ਮਾਮੂਲੀ ਸੰਸਥਾ ਨਹੀਂ, ਉਹ ਨਾਮੀ ਗ੍ਰਾਮੀ ਜਾਣੀ ਪਹਿਚਾਣੀ ਸੰਸਥਾ ਹੈ, ਜਿਸ ਸੰਸਥਾ ਵੱਲੋਂ ਸਕੂਲ, ਕਾਲਜ, ਯੂਨੀਵਰਸਿਟੀਆਂ ਤੇ ਹੋਰ ਵਿੱਦਿਅਕ ਅਦਾਰੇ ਚਲਾਏ ਜਾ ਰਹੇ ਨੇ। ਉਹ ਸੰਸਥਾ ਹੈ ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੁਲੰਦਪੁਰੀ ਸਾਹਿਬ, ਜਿਸ ਦੇ ਮੁਖੀ ਨੇ ਸੰਤ ਬਾਬਾ ਬਲਦੇਵ ਸਿੰਘ ਜੀ ਬੁਲੰਦਪੁਰੀ ਸਾਹਿਬ। ਇਹਨਾਂ ਨੇ ਹੀ ਜਦੋਂ ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ ਦੋਵੇਂ ਤਖਤਾਂ ਦੇ ਜਥੇਦਾਰ ਸਨ, ਇਹਨਾਂ ਨੂੰ ਇਟਲੀ ਦੇ ਸ਼ਹਿਰ, ਸ਼ਾਇਦ ਪਰਮਾ ਨਾਂ ਹੈ ਉਸ ਸ਼ਹਿਰ ਦਾ, ਉੱਥੇ ਆਉਣ ਦਾ ਸੱਦਾ ਦਿੱਤਾ ਸੀ। ਜਦੋਂ ਸਾਡੇ ਸਿੰਘ ਸਾਹਿਬਾਨ ਜਾਂ ਸਾਡਾ ਕੋਈ ਧਾਰਮਿਕ ਮੁਖੀ ਵਿਦੇਸ਼ਾਂ ਵਿੱਚ ਦੌਰੇ ਤੇ ਜਾਂਦਾ ਹੈ ਤਾਂ ਉੱਥੋਂ ਦੀਆਂ ਸੰਗਤਾਂ ਧਾਰਮਿਕ ਸਮਾਗਮ ਵੀ ਕਰਦੀਆਂ ਨੇ ਤੇ ਉਹਨਾਂ ਨੂੰ ਦਰਸ਼ਨੀ ਭੇਟਾ ਵੀ ਦਿੰਦੀਆਂ ਨੇ, ਮਾਇਆ ਦੇ ਰੂਪ ਵਿੱਚ, ਲਿਫਾਫਿਆਂ ਦੇ ਰੂਪ ਵਿੱਚ, ਥੈਲੀਆਂ ਦੇ ਰੂਪ ਵਿੱਚ। ਤੇ ਉਹ ਮਾਇਆ, ਉਹ ਸੰਗਤਾਂ ਦਾ ਸੰਬੰਧ ਹੁੰਦਾ ਹੈ, ਉਹ ਇਹਨਾਂ ਧਾਰਮਿਕ ਸ਼ਖਸੀਅਤਾਂ ਨੇ ਆ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਕਾਊਂਟ ਵਿੱਚ ਜਮ੍ਹਾਂ ਕਰਾਉਣੀਆਂ ਹੁੰਦੀਆਂ ਨੇ। ਕੁਝ ਕਰਾਉਂਦੇ ਰਹੇ ਨੇ, ਕੁਝ ਨਹੀਂ ਕਰਾਉਂਦੇ ਰਹੇ। ਪਰ ਜਦੋਂ ਗੱਲ ਸਪਸ਼ਟ ਹੋ ਗਈ, ਇੱਕ ਗੱਲ ਸਾਹਮਣੇ ਆ ਗਈ ਕਿ ਜਦੋਂ ਗਿਆਨੀ ਰਘਬੀਰ ਸਿੰਘ ਯੂਕੇ ਗਏ ਸੀ, ਉੱਥੋਂ ਇਹਨਾਂ ਨੇ ਪੌਂਡ ਡਾਲਰ ਪਤਾ ਨਹੀਂ ਕਿੰਨੀ ਗਿਣਤੀ ਵਿੱਚ ਇਕੱਠੇ ਕੀਤੇ ਸੀ, ਉਹ ਇਹਨਾਂ ਨੇ ਇੱਥੇ ਆ ਕੇ ਜਮ੍ਹਾਂ ਨਹੀਂ ਕਰਵਾਏ।
ਪਤਾ ਉਦੋਂ ਲੱਗਿਆ, ਪਰਦਾ ਉਦੋਂ ਚੁੱਕਿਆ ਗਿਆ ਜਦੋਂ ਉੱਥੋਂ ਦੀ ਸੰਗਤ ਨੇ ਪੁੱਛਿਆ ਕਿ ਸਿੰਘ ਸਾਹਿਬ ਜੀ, ਇੰਨੀ ਮਾਇਆ ਅਸੀਂ ਭੇਜ ਚੁੱਕੇ ਹਾਂ, ਅੱਧੀ ਤਕਰੀਬਨ, ਬਾਕੀ ਦੱਸੋ ਕਿਸ ਖਾਤੇ ਵਿੱਚ ਪਾਉਣੀ ਹੈ। ਉਦੋਂ ਭਾਂਡਾ ਫੁੱਟਿਆ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦਾ। ਉਹਦੀ ਜ਼ਿਆਦਾ ਡਿਟੇਲ 'ਚ ਇਸ ਕਰਕੇ ਨਹੀਂ ਜਾਣਾ ਕਿ ਇਸ ਤੋਂ ਪਹਿਲੇ ਮੀਡੀਆ ਵਿੱਚ ਤੁਸੀਂ ਇਹ ਚੰਗੀ ਤਰ੍ਹਾਂ ਜਾਣ ਸਕਦੇ ਹੋ। ਸਿੰਘ ਸਾਹਿਬ ਦਾ ਪੀਏ ਰਫੂ ਚੱਕਰ ਹੋ ਗਿਆ ਜਿਹਨੇ ਹੇਰਾਫੇਰੀ ਕੀਤੀ ਸੀ। ਕਰੋੜਾਂ ਪਾਉਂਡ ਡਾਲਰ ਆਏ ਹੋਣਗੇ, ਗਾਇਬ ਹੋ ਗਏ, ਕਿਸੇ ਖਾਤੇ 'ਚ ਨਹੀਂ ਪਏ। ਇਹ ਖਬਰ ਦੁਨੀਆ ਦੇ ਤਕਰੀਬਨ ਤੀਹ ਕੁ ਦੇਸ਼ਾਂ ਵਿੱਚ ਸਾਡੇ ਫਾਲੋਅਰਸ ਨੇ, ਉਹਨਾਂ ਕੋਲ ਵੀ ਪਹੁੰਚ ਗਈ ਤੇ ਇਟਲੀ ਵੀ ਪਹੁੰਚ ਗਈ ਤੇ ਇਟਲੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਵੀ ਪਹੁੰਚ ਗਏ। ਹੋਇਆ ਕੀ ਇਸ ਖਬਰ ਦਾ ਅਸਰ? ਸੰਤ ਬਾਬਾ ਬਲਦੇਵ ਸਿੰਘ ਜੀ ਬੁਲੰਦਪੁਰੀ ਸਾਹਿਬ ਨੇ ਹੀ ਸੱਦਾ ਦਿੱਤਾ ਸੀ ਕਿ ਇਟਲੀ ਆਓ, ਪਰ ਹੋਇਆ ਕੀ, ਇਸ ਖਬਰ ਦਾ ਅਸਰ ਇਹ ਹੋਇਆ ਕਿ ਬਾਬਾ ਜੀ ਬੁਲੰਦਪੁਰੀ ਸਾਹਿਬ ਨੇ ਇਹ ਕਹਿਤਾ ਆਪਣੇ ਚੇਲਿਆਂ ਨੂੰ ਕਿ ਮੈਂ ਉਹ ਸਿੰਘ ਸਾਹਿਬ ਨੂੰ ਨਹੀਂ ਮਿਲਣਾ, ਮੈਂ ਇੱਥੇ ਨਹੀਂ ਹੋਵਾਂਗਾ, ਹਾਲਾਂਕਿ ਉਹ ਇਟਲੀ 'ਚ ਹੀ ਨੇ, ਤੇ ਤੁਸੀਂ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਨੂੰ ਸਨਮਾਨਿਤ ਕਰਨਾ ਸਿਰਫ ਸਿਰੋਪਾਉ ਦੇ ਕੇ, ਮਾਇਆ ਥੈਲੀਆਂ ਲਿਫਾਫੇ ਕੋਈ ਭੇਟਾ ਨਹੀਂ ਦੇਣੀ। ਜਿਨ੍ਹਾਂ ਨੇ ਬੁਲਾਇਆ ਸੀ ਸੰਤ ਬਾਬਾ ਬਲਦੇਵ ਸਿੰਘ ਜੀ ਬੁਲੰਦਪੁਰੀ ਸਾਹਿਬ, ਉਹ ਵੀ ਸਿੰਘ ਸਾਹਿਬ ਨੂੰ ਮਿਲਣਾ ਪਸੰਦ ਨਹੀਂ ਕਰਦੇ। ਕਿਉਂ? ਕਿਉਂਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਵਫਾਦਾਰੀ ਨਹੀਂ ਨਿਭਾਈ। ਵਫਾਦਾਰੀ ਨਿਭਾਈ ਹਰਜਿੰਦਰ ਸਿੰਘ ਧਾਮੀ ਨੇ, ਹਰਜਿੰਦਰ ਸਿੰਘ ਧਾਮੀ ਨੇ ਨਿਭਾਈ ਸੁਖਬੀਰ ਸਿੰਘ ਬਾਦਲ ਨਾਲ, ਅਕਾਲ ਤਖਤ ਨਾਲ ਵਫਾਦਾਰੀ ਨਹੀਂ ਨਿਭਾਈ। ਜੇ ਨਿਭਾਈ ਤਾਂ ਅੱਧ ਪਚੱਧ। ਅੱਜ ਤੱਕ ਸਿੰਘ ਸਾਹਿਬ ਭਾਈ ਰਣਜੀਤ ਸਿੰਘ, ਪ੍ਰੋਫੈਸਰ ਮਨਜੀਤ ਸਿੰਘ ਤੋਂ ਇਲਾਵਾ ਕੋਈ ਸਿੰਘ ਸਾਹਿਬ ਇਹੋ ਜਿਹਾ ਨਹੀਂ ਜਿਹਦੇ 'ਚ ਕੋਈ ਨਾ ਕੋਈ ਕਮੀ ਪੇਸ਼ੀ ਨਾ ਰਹੀ ਹੋਵੇ। ਜੇ ਕਿਸੇ ਨੇ ਸੇਵਾ ਨਿਭਾਉਣ ਦਾ ਪ੍ਰਣ ਕੀਤਾ, ਜੇ ਕਿਸੇ ਨੇ ਅਕਾਲੀ ਫੂਲਾ ਸਿੰਘ ਬਣਨ ਦਾ ਯਤਨ ਕੀਤਾ, ਤਾਂ ਉਹ ਗਿਆਨੀ ਹਰਪ੍ਰੀਤ ਸਿੰਘ ਸੀ, ਜਿਸ ਤੇ ਬੇਬੁਨਿਆਦ ਦੋਸ਼ ਲਾ ਕੇ ਇਹਨਾਂ ਨੇ, ਇਹਨਾਂ ਦੀ ਅੰਤਰਿਮ ਕਮੇਟੀ ਨੇ ਉਹਨਾਂ ਨੂੰ ਫਾਰਗ ਕਰ ਦਿੱਤਾ। ਅਜਿਹੇ ਹਾਲਾਤ ਕਿਉਂ ਹੋ ਰਹੇ ਨੇ?
ਇੱਕ ਮਾਮੂਲੀ ਜਿਹੀ, ਇੱਕ ਲੰਡੂ ਜਿਹੀ ਅੰਤਰਿਮ ਕਮੇਟੀ ਹੈ, ਉਹਦੇ ਸਾਰੇ ਪੰਦਰਾਂ ਮੈਂਬਰ ਨੇ, ਚਾਰ ਮੈਂਬਰ ਉਹਨਾਂ ਨਾਲ ਸਹਿਮਤ ਨਹੀਂ, ਗਿਆਰਾਂ ਮੈਂਬਰ ਹੀ ਪੰਥ ਬਣੇ ਹੋਏ ਨੇ। ਉਹ ਗਿਆਰਾਂ ਮੈਂਬਰ ਹੀ ਉਹ ਰਘੁਜੀਤ ਸਿੰਘ ਵਿਰਕ ਦੀ ਅਗਵਾਈ 'ਚ ਉਹੀ ਜਥੇਦਾਰ ਸਿਲੈਕਟ ਕਰਦੇ ਨੇ, ਉਹੀ ਜਥੇਦਾਰਾਂ ਨੂੰ ਰਿਜੈਕਟ ਕਰਦੇ ਨੇ, ਉਹੀ ਜਥੇਦਾਰਾਂ ਦੀ ਚੈੱਕਅਪ ਕਰਦੇ ਨੇ, ਉਹੀ ਜਥੇਦਾਰਾਂ ਦੇ ਦੋਸ਼ ਲਾਉਂਦੇ ਨੇ। ਉਹਨਾਂ ਨੇ ਲਿਆਂਦੇ ਦੋ ਜਥੇਦਾਰ, ਦੋਨਾਂ ਨੂੰ ਕੌਮ ਨੇ ਮਾਨਤਾ ਨਹੀਂ ਦਿੱਤੀ। ਇੱਕ ਤਾਂ ਚੁੱਪ ਕਰਕੇ ਘਰੇ ਹੀ ਬੈਠਾ ਹੈ, ਗਿਆਨੀ ਕੁਲਦੀਪ ਸਿੰਘ ਗੜਗੱਜ, ਜੋ ਕਿ ਸਰਨੇ ਨੇ ਭੇਜਿਆ ਤੇ ਨਿਯੁਕਤੀ ਵੀ ਕਰਵਾਈ ਹੈ। ਅਕਾਲ ਤਖਤ ਸਾਹਿਬ ਦੀ ਮਾਨ ਮਰਯਾਦਾ ਦੀ ਉਲੰਘਣਾ ਕਰਕੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਾਰਜਭਾਰ ਸੰਭਾਲਿਆ। ਉਹਨੂੰ ਕਿਸੇ ਨੇ ਮਾਨਤਾ ਨਹੀਂ ਦਿੱਤੀ, ਕਿਸੇ ਨੇ ਦਸਤਾਰ ਨਹੀਂ ਭੇਟ ਕੀਤੀ। ਹੁਣ ਉਹ ਗਿਆਨੀ ਕੁਲਦੀਪ ਸਿੰਘ ਗੜਗੱਜ ਘਰ ਘਰ ਜਾ ਕੇ ਦਸਤਾਰਾਂ ਇਕੱਠੀਆਂ ਕਰ ਕਰਦਾ ਫਿਰਦਾ, ਪੱਗਾਂ ਇਕੱਠੀਆਂ ਕਰਦਾ ਫਿਰਦਾ, ਬਹੁਤ ਵਧੀਆ ਬਿਜ਼ਨਸ ਉਹਦਾ ਚੱਲ ਰਿਹਾ। ਉਹਨੇ ਇਹ ਗੱਲ ਕਹੀ ਸੀ ਕਿ ਜਿੱਦੇ ਕੌਮ ਮੈਨੂੰ ਪ੍ਰਵਾਨ ਨਹੀਂ ਕਰੂਗੀ, ਮੈਂ ਅਸਤੀਫਾ ਦੇ ਦੂੰਗਾ। ਸੁਣ ਲਓ, ਕੌਮ ਨੇ ਤਾਂ ਵੈਸੇ ਹੀ ਪ੍ਰਵਾਨ ਨਹੀਂ ਕੀਤਾ। ਤਾਜ਼ਾ ਮਿਸਾਲ ਇਹ ਹੈ ਕਿ ਭਾਈ ਮਹਿਲ ਸਿੰਘ ਜੀ ਬੱਬਰ ਇੰਟਰਨੈਸ਼ਨਲ ਵਾਲਿਆਂ ਦੀ ਅੰਤਮ ਅਰਦਾਸ ਵੇਲੇ ਕੀ ਘਟਨਾ ਹੋਈ। ਗਿਆਨੀ ਕੁਲਦੀਪ ਸਿੰਘ ਗੜਗੱਜ ਜਦੋਂ ਭਾਈ ਬੱਬਰ ਦੀ ਧਰਮ ਪਤਨੀ ਜੀ ਨੂੰ ਸਿਰੋਪਾਉ ਦੇਣ ਲੱਗੇ, ਸੰਗਤਾਂ ਨੇ ਉਸੇ ਵਕਤ ਰੋਕ ਦਿੱਤਾ ਕਿ ਤੁਸੀਂ ਕੌਮ ਨੂੰ ਪ੍ਰਵਾਨਿਤ ਜਥੇਦਾਰ ਨਹੀਂ ਗੜਗੱਜ ਸਾਹਿਬ, ਤੁਸੀਂ ਸਰੋਪਾ ਨਹੀਂ ਦੇ ਸਕਦੇ। ਜੈਕਾਰਿਆਂ ਦੀ ਗੂੰਜ ਵਿੱਚ ਇਸ ਗੱਲ ਦੀ ਪ੍ਰੋੜਤਾ ਹੋਈ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਬਿਟਰ ਬਿਟਰ ਐਂ ਦੇਖੇ ਜਿਵੇਂ ਧੁੰਦ 'ਚ ਗਧਾ ਦੇਖਦਾ ਹੁੰਦਾ। ਉਹਨੂੰ ਐਂ ਨਾ ਪਤਾ ਲੱਗੇ ਵੀ ਬੇਇੱਜ਼ਤੀ ਕਿਹਦੀ ਹੋ ਰਹੀ ਹੈ, ਮੇਰੀ ਹੋ ਰਹੀ ਹੈ। ਚੁੱਪ। ਇਹ ਹਾਲਾਤ ਕਿਉਂ ਪੈਦਾ ਹੋਏ? ਕਿਉਂ ਗਿਆਨੀ ਗੜਗੱਜ ਇੰਨਾ ਬੇਸ਼ਰਮ, ਇੰਨਾ ਢੀਠ ਕਿ ਉਹਨੂੰ ਐ ਨਹੀਂ ਪਤਾ ਵੀ ਕਿੰਨੇ ਡਿਗਰੀ ਸੈਲਸੀਅਸ ਤੇ ਉਹਦੀ ਬੇਇੱਜ਼ਤੀ ਹੁੰਦੀ ਹੈ? ਉਹ ਸ਼ਰਮ ਦੀ ਕੋਈ ਹੱਦ ਹੁੰਦੀ ਹੈ। ਐਡੇ ਬੇਸ਼ਰਮ ਲੋਕ ਇਹ ਕੌਮ ਨੂੰ ਸੇਧ ਦੇਣਗੇ? ਇਹ ਅੰਤਰਿਮ ਕਮੇਟੀ ਵਾਲਿਓ, ਇਹ ਤੁਹਾਡੀ ਪੈਦਾਇਸ਼ ਹੈ। ਮਤਾ ਤਾਂ ਪਾਇਆ ਸੀ, ਫਿਰ ਕਿੱਥੇ ਗਿਆ ਟੇਕ ਸਿੰਘ ਧਨੌਲਾ? ਕਿਉਂ ਨਹੀਂ ਕੌਮ ਪ੍ਰਵਾਨ ਕਰਦੀ ਤੁਹਾਡੇ ਗੜਗੱਜ ਨੂੰ? ਉਹ ਦੋਸ਼ ਲਾ ਕੇ ਹਟਾਏ ਸੀ ਉਹਨੂੰ, ਫਿਰ ਵੀ ਵਿਦੇਸ਼ਾਂ ਸੱਦੀ ਜਾਂਦੇ ਆ। ਉਹ ਗਿਆਨੀ ਹਰਪ੍ਰੀਤ ਸਿੰਘ ਦਸ ਦਿਨ ਹੋ ਗਏ ਅਮਰੀਕਾ 'ਚ ਗਏ ਨੂੰ, ਥਾਂ ਥਾਂ ਸਨਮਾਨਿਤ ਹੋ ਰਿਹਾ ਹੈ, ਸੰਗਤਾਂ ਨੂੰ ਸੰਬੋਧਨ ਕਰ ਰਹੇ ਨੇ। ਕਦੇ ਹਰਜਿੰਦਰ ਸਿੰਘ ਧਾਮੀ ਤੈਨੂੰ ਵੀ ਬੁਲਾਇਆ ਕਿਸੇ ਨੇ? ਗੜਗੱਜ ਸਾਹਿਬ ਤੈਨੂੰ ਕਿਸੇ ਨੇ ਬੁਲਾਇਆ? ਐਵੇਂ ਕੌਮ ਦੇ ਨਾਲ ਸੁੱਕੇ ਸੰਦੇਸ਼ ਜਾਰੀ ਕਰੀ ਜਾਂਦਾ, ਐਵੇਂ ਸੰਦੇਸ਼ ਜਾਰੀ ਕਰੀ ਜਾਂਦਾ। ਉਹ ਤੈਨੂੰ ਕੋਈ ਮਾਨ ਤਾਂ ਦਿੰਦਾ ਨਹੀਂ, ਸੰਦੇਸ਼ ਤੂੰ ਜਾਰੀ ਕਰੀ ਜਾਂਦਾ। ਸਵਾਲ ਅੱਜ ਇਹ ਵੀਡੀਓ ਅਸੀਂ ਕਿਉਂ ਬਣਾਉਣੀ ਪਈ? ਇਸ ਕਰਕੇ ਬਣਾਉਣੀ ਪਈ ਕਿ ਹੁਣ ਵਿਦੇਸ਼ਾਂ ਵਿੱਚੋਂ ਵੀ ਸਿੰਘ ਸਾਹਿਬਾਨ ਨੂੰ ਮਾਇਆ ਦੇ ਗੱਫੇ ਨਹੀਂ ਮਿਲਣਗੇ, ਕਿਉਂਕਿ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣ ਕੇ ਜ਼ਿੰਮੇਵਾਰੀ ਨਾਲ ਆਪਣੀਆਂ ਸੇਵਾਵਾਂ ਨਹੀਂ ਨਿਭਾਈਆਂ, ਤੇ ਇਸ ਕਰਕੇ ਮੀਰੀ ਪੀਰੀ ਦੇ ਮਾਲਕ ਨੇ ਇਹਨਾਂ ਦਾ ਹਾਲ ਇਹ ਕੀਤਾ ਹੈ। ਗਿਆਨੀ ਰਘਵੀਰ ਸਿੰਘ ਦਾ ਹਾਲ ਵੀ ਇਦਾਂ ਦਾ ਹੋ ਰਿਹਾ ਜਿਵੇਂ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e quam, dard e quam,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।